ਲਓ ਜੀ, ਇਹ ਬਲਿਆਲ ਰੋਡ ਭਵਾਨੀਗੜ੍ਹ ਸੰਗਤਸਰ ਨਗਰ ਦੇ ਲਵੇ ਇਹ ਦੁਕਾਨ ਖੋਲ੍ਹੀ ਆਪਣੇ ਬਾਈ ਨੇ, ਵਿੱਕੀ ਨੇ, ਵਿੱਕੀ ਇਲੈਕਟਰੀਸ਼ਨ ਨੇ। ਇੱਥੇ ਬਿਜਲੀ ਦਾ ਕੰਮ ਵੀ ਕਰਿਆ ਜਾਂਦਾ ਤੇ ਪਲੰਬਰ ਦਾ ਵੀ ਕੰਮ ਕਰਿਆ ਜਾਂਦਾ। ਜਿਹੜੇ ਵੀਰ ਨੇ ਬਿਜਲੀ ਦਾ ਕੰਮ ਜਾਂ ਟੂਟੀਆਂ ਟਾਟੀਆਂ ਲਵਾਉਣੀਆਂ ਹੋਣ, ਮੋਟਰਾਂ ਲਵਾਉਣੀਆਂ ਹੋਣ, ਉਹ ਸੰਪਰਕ ਕਰੋ 9876366384। ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਵਿੱਕੀ ਬਾਈ ਲਵੇ। ਇਹ ਦੁਕਾਨ ਆ ਜੀ, ਜਦੋਂ ਭਵਾਨੀਗੜ੍ਹ ਤੋਂ ਬਲਿਆਲ ਪਿੰਡ ਨੂੰ ਜਾਂਦੇ ਆ, ਰਸਤੇ 'ਚ ਆ ਸੈਲਰ ਦੇ ਮੂਹਰੇ ਦੁਕਾਨ ਆ ਇਹ। ਬਣਾ ਠੀਕ ਆ ਬਾਈ। ਲਓ ਜੀ, ਇੱਥੇ ਪਹੁੰਚੋ, ਬਿਜਲੀ ਦਾ ਵੀ ਕੰਮ ਕਰਾਉਣਾ ਤੇ ਪਲੰਬਰ ਦਾ ਵੀ। ਆਹ ਦੇਖੋ, ਟੁੱਲੂ ਪੰਪ ਸਮਾਰ ਰਿਹਾ ਹੁਣ ਸਾਰਾ ਸਮਾਨ। ਉਰੇ ਪਹੁੰਚਣਾ ਤੁਹਾਨੇ ਵਿੱਕੀ ਲਵੇ। ਨੰਬਰ ਬੋਲ ਬਾਈ ਆਪਣਾ।
ਨੰਬਰ 98763 66884।
ਅੱਛਾ, ਠੀਕ ਹੈ ਜੀ, ਪਹੁੰਚਣਾ ਜੀ ਉਰੇ। ਸਾਰੀ ਦੇਖੋ, ਬਿਜਲੀ ਦਾ ਵੀ ਕੰਮ ਹੁੰਦਾ ਤੇ ਪਲੰਬਰ ਦਾ ਵੀ ਕੰਮ।